ਸਰ ਮੇਰਾ ਨਾਮ ਬਜਿੰਦਰ ਸ਼ਰਮਾ ਜੀ ਭਾਜੀ ਕੀ ਗੱਲ ਹੋਈ ਜਿਹੜੀ ਅੱਜ ਇੱਕ ਕੈਦੀ ਭੱਜਿਆ ਸੀ ਤੁਹਾਡੇ ਆਟੋ 'ਚ ਉਹਨੂੰ ਤੁਸੀਂ ਇਸ ਤਰ੍ਹਾਂ ਕਾਬੂ ਕੀਤਾ ਤੇ ਜਿਹੜਾ ਪੁਲਿਸ ਮੁਲਾਜ਼ਮ ਦੀ ਮੌਤ ਹੋਈ ਉਹ ਕਿਸ ਤਰ੍ਹਾਂ ਹੀ ਕੀ ਸੀ ਸਾਰਾ ਵਾਕ ਸਰ ਮੈਂ ਹਸੈਨਪੁਰੇ ਤੋਂ ਰਾਮਬਾਗ ਨੂੰ ਜਾ ਰਿਹਾ ਸੀ ਸਵਾਰੀਆਂ ਲੈ ਕੇ ਰਸਤੇ 'ਚ ਰੋਡ ਖਾਲੀ ਕਾਰਨ ਮੈਨੂੰ ਦੂਰੋਂ ਨਜ਼ਰ ਆਇਆ ਕਿ ਮੁਲਾਜ਼ਮ ਇੱਕ ਭੱਜ ਰਿਹਾ ਇੱਕ ਵਿਅਕਤੀ ਦਾ ਪਿੱਛਾ ਕਰ ਰਿਹਾ ਹੈ ਹਮ ਹਮ ਮੈਂ ਸੋਚਿਆ ਮੈਨਾਂ ਪਤਾ ਨਹੀਂ ਕੀ ਆਇਗਲ ਚੋਰੀਆਂ ਬਹੁਤ ਹੋ ਰਹੀਆਂ ਐ ਮੋਬਾਈਲ ਬੜੇ ਚੋਰੀ ਹੋ ਰਹੇ ਨੇ ਮੈਂ ਸੋਚਿਆ ਕਿ ਪਤਾ ਨਹੀਂ ਮੋਬਾਈਲ ਖੋ ਗੇ ਭੱਜਿਆ ਮੈਂ ਕਹਾ ਮੈਨੂੰ ਬੱਦੇ ਨੂੰ ਫੜ ਲੈਣਾ ਕਿ ਇਹ ਚੀਜ਼ ਬਚ ਜੇਗੀ ਮੈਂ ਭੱਜ ਕੇ ਮੈਂ ਅੱਗੇ ਸਾਂ ਮੈਂ ਗੱਡੀ ਰੋਕ ਕੇ ਨੂੰ ਮਾਰਿਆ ਭੱਜ ਕੇ ਤੇ ਮਾਨੂੰ ਚੋਰ ਨੂੰ ਮੈਂ ਫੜ ਲਿਆ ਮੈਂ ਉਹ ਫੜ ਕੇ ਤੇ ਮੈਂ ਮੁਲਾਜ਼ਮ ਦੇ ਹਵਾਲੇ ਕੀਤਾ ਜੋ ਕਿ ਬਜ਼ੁਰਗ ਸਿ ਮੁਲਾਜ਼ਮ ਸੀ ਉਹ ਭੱਜ ਕੇ ਆ ਰਿਹਾ ਸੀ ਮਗਰ ਉਹਨਾਂ ਦਾ ਸਾਹ ਬੜਾ ਚੜਿਆ ਆਇ ਮੁਲਾਜ਼ਮ ਨੂੰ ਕਿਉਂਕਿ ਉਹ ਪੱਜਾ ਆ ਰਿਹਾ ਸੀ ਉਹਦੇ ਮਗਰ ਉਹਨੂੰ ਸਾਹ ਇੰਨਾ ਚੜਿਆ ਹੈ ਕਿ ਉਹ ਬਿਆ ਪਿਆ ਇਹਨੂੰ ਬੋਲਿਆ ਨਹੀਂ ਜਾ ਰਿਹਾ ਮੈਂ ਕਹ ਪਈਆ ਕਿੰਨਾ ਮੈਨੂੰ ਨਾ ਸਿਵਲ ਹਸਪਤਾਲ ਤੱਕ ਮੈਨੂੰ ਲੈ ਜਾ ਤੇ ਮੈਂ ਕਹ ਲੈ ਜਨਾ ਵਾ ਮੈਂ ਕਹਤਾ ਕੀਤਾ ਕੀ ਨੇ ਮੈਂ ਕਹ ਮੋਬਾਈਲ ਮੂਗਲ ਹੋਇਆ ਕਿੰਨਾ ਕੁਛ ਨਹੀਂ ਕੋਈ ਨਹੀਂ ਕਹਨਾ ਦੱਸਦੇ ਆ ਉਹਦੇ ਕੋ ਬੋਲਿਆ ਵੀ ਨਹੀਂ ਜਾ ਰਹਾ ਹੈ ਮੁਲਾਜ਼ਮ ਕੋ ਜਿਸ ਤਰੀਏ ਮੈਂ ਸਿਵਲ ਹਸਪਤਾਲ ਦਾ ਮੈਂ ਮੋੜ ਕੱਟਿਆ ਹੈ ਤਾਂ ਮੁਲਾਜ਼ਮ ਬਿਓਸ਼ ਹੋ ਕੇ ਡੇਕ ਪਿਆ ਥਲੇ ਮੈਂ ਗੱਡੀ ਦੇ ਵਿੱਚ ਉਹਦੀ ਦਸਤਾਰ ਜਿਹੜੀ ਪਿਛਲੇ ਬਰੇ ਡੇਗੀ ਸੀ ਸੀਟ ਦੇ ਤੇ ਮੁਲਾਜ਼ਮ ਗੱਡੀ ਦੇ ਅਗਲੇ ਪਾਸੇ ਡੇਕ ਪਿਆ ਮੈਂ ਵੇਖਿਆ ਯਾਰ ਮੁਲਾਇਮ ਡੇਗਿਆ ਹੈ ਤੇ ਚੋਰ ਜਿਹੜਾ ਨਾਲ ਸੀ ਪਿੱਛੋਂ ਦੀ ਨਿਕਲ ਗਿਆ ਐ ਪਿੱਛੋਂ ਦੀ ਅੱਛਾ ਪਿੱਛੋਂ ਦੀ ਬਾਹ ਪੱਜਿਆ ਹੂੰ ਜਦੋਂ ਮੈਨੂੰ ਬੰਦਾ ਪਤਾ ਲਿਆ ਮੈਂ ਭੱਜ ਗਿਆ ਐ ਮੈਂ ਉਤਰ ਕੇ ਪੱਜਾ ਦੇ ਮਗਰ ਉਸ ਦਰਾਂ ਨਾਲ ਮੇਰੀ ਨਾ ਜੈਕਟ ਲਾਲ ਦੇ ਬਨੇ ਮੋਟਰਸਾਈਕਲ ਖੜੇ ਹੀ ਇਧਰੋਂ ਨਹੀਂ ਮੁਤਰਿਆ ਸਾਈਡ ਦਾ ਨਹੀਂ ਹੂੰ ਉਥੇ ਮੋਟਰਸਾਈਕਲ ਖੜੇ ਹੀ ਸਾਈਕਲਾਂ ਵਾਲੀ ਦੁਕਾਨਾ ਗਿਆ ਉਹਦੇ ਚ ਨੇ ਮੇਰੀ ਜੈਕਟ ਫਸ ਗਈ ਹੂੰ ਹੂੰ ਉਹਦੇ ਹੈਂਡਲ ਦੇ ਵਿੱਚ ਉਸ ਦਰਾਂ ਨਾਲ ਮੇਰੀ ਜੈਕਟ ਵੀ ਫਟ ਗਈ ਮਗਰ ਮੈਂ ਕਹਾ ਯਾਰ ਇਹਨੂੰ ਇਹ ਮੁਲਾਜ਼ਮ ਬੇਹੋਸ਼ ਹੋ ਗਿਆ ਮੈਂ ਕਹਾ ਇਹਨੂੰ ਕੁਛ ਹੋ ਗਿਆ ਤੇ ਮੈਂ ਕਹਾ ਭਾਈ ਪੰਗਾ ਨਾ ਪੈਇਓ ਉਹਦੀ ਮਿਹਨਤ ਨਾ ਬੇਕਾਰ ਜਾਵੇ ਮੈਂ ਫਿਰ ਮੈਂ ਦੁਬਾਰਾ ਮੈਂ ਪਜੈਮੋ ਦੇ ਚੋਰ ਦੇ ਮਗਰ ਮੈਂ ਉਹਨੂੰ ਮੈਂ ਕਾਬੂ ਕੀਤਾ ਜਾ ਕੇ ਮੈਂ ਨੈਸ਼ਨਲ ਮਾਰਕੀਟ ਹੈਗੀ ਪਟਾਰੀ ਪੁਲ ਤੋਂ ਪਹਿਲਾਂ ਉੱਥੇ ਕਾਬੂ ਕੀਤਾ ਉਹਨੂੰ ਦੁਬਾਰਾ ਉਹਨੂੰ ਚੋਰ ਨੂੰ ਉਤੋਂ ਮੈਂ ਲੈ ਕੇ ਜਦੋਂ ਮੈਂ ਦੁਬਾਰਾ ਆਪਣੀ ਗੱਡੀ ਕੋਲ ਆਇਆ ਵਾਂ 5-7 10 ਮਿੰਟ ਲੱਗ ਹੀ ਗਏ ਹੋਣੇ ਭਾਈ ਜਾਣਾ ਜਾਣਾ ਦੇ ਵਿੱਚ ਜੀ ਉਸ ਦੌਰਾਨ ਮੁਲਾਜ਼ਮ ਗੱਡੀ ਦੇ ਵਿੱਚ ਹੀ ਪਿਆ ਰਿਹਾ ਕਿਸੇ ਨੇ ਉਹਦੀ ਹੈਲਪ ਨਹੀਂ ਕੀਤੀ ਨਾ ਉਹਦੀ ਕੋਈ ਪੁੱਛਗਿੱਛ ਹੋਈ ਮੁਲਾਜ਼ਮ ਗੱਡੀ ਜੇ ਮੇਰੀ ਜੇ ਪਿਆ ਰਿਹਾ ਹੈ ਜੀ ਮੈਂ ਆਇਆ ਮੈਂ ਕਹਾ ਯਾਰ ਫਿਰ ਮੈਂ ਆ ਵੇਖਿਆ ਯਾਰ ਮੈਂ ਕਹਾ ਚੋਰ ਨੂੰ ਤਾਂ ਫੜ ਲਿਆ ਮੈਂ ਕਹਾ ਉਹਨੂੰ ਨਾ ਕੁਛ ਹੋ ਜੇ ਹੁਣ ਫਿਰ ਮੈਂ ਗੱਡੀ ਵਿੱਚ ਸਟਾਰਟ ਕੀਤੀ ਮੈਂ ਐਮਰਜੈਂਸੀ 'ਚ ਭਜਾਈ ਐਮਰਜੈਂਸੀ 'ਚ ਗੱਡੀ ਲਾ ਕੇ ਸਿਲੋ ਹਸਪਤਾਲ ਐਮਰਜੈਂਸੀ ਦੇ ਵਿੱਚ ਤੇ ਅੰਦਰੋਂ ਮੈਂ ਜਾ ਕੇ ਮੈਂ ਕਾਪਰੋਲਾ ਪਾ ਕੇ ਤੇ ਮੈਂ ਸਟਿਚਰ ਮੈਂ ਆ ਭੱਜ ਕੇ ਰਨਿੰਗ ਕੀਤੀ ਰਨਿੰਗ ਕਰਕੇ ਮੈਂ ਭੱਜ ਕੇ ਮੈਂ ਸਟਿਚਰ ਫੜ ਕੇ ਲੈ ਕੇ ਆਇਆ ਮੈਂ 7 ਨੰਬਰ ਕੰਮ ਦੇ ਸਾਹਮਣੇ ਜਿਹੜੀ ਵਾਰਡ ਹੈਗੀ ਜੀ ਹੁਣ ਜਿਹੜੀ ਦਸਤਾਰ ਤੁਹਾਡੇ ਕੋ ਪਈ ਹੈ ਦਸਤਾਰ ਤੁਸੀਂ ਇਹ ਸਾਰੇ ਦਸਤਾਰੇ ਪੰਜਾਬ ਪੁਲਿਸ ਦਾ ਮਾਣ ਹੈਗਾ ਇਹ ਉਸ ਮੁਲਾਜ਼ਮ ਦਾ ਸਨਮਾਨ ਹੈਗਾ ਜਿਹਨੇ ਇਨੀ ਮਿਹਨਤ ਦੇ ਨਾਲ ਇਨੀ ਮਸ਼ੱਕਤ ਦੇ ਨਾਲ ਉਹਨੂੰ ਪੜਿਆ ਪਰ ਮੈਨੂੰ ਬਹੁਤ ਅਫਸੋਸ ਲੱਗਣ ਡਿਆ ਵੀ ਉਹ ਇਸ ਦੁਨੀਆ 'ਚ ਨਹੀਂ ਰਹੀ ਇਸ ਟਾਈਮ ਇਹ ਦਸਤਾਰ ਇਹ ਦਸਤਾਰ ਮੈਂ ਜੋ ਕਮਿਸ਼ਨਰ ਸਾਹਿਬ ਦੇ ਦਫ਼ਤਰ ਸਿਰੇ ਮੈਂ ਆਪਕੋ ਦੇ ਕੇ ਆਵਾਂਗਾ ਇਸ ਪੁਰਜ਼ਰੀ ਕਰਕੇ ਆਵਾਂਗਾ ਹਾਂਜੀ ਉਸ ਤਰ੍ਹਾਂ ਮੈਂ ਜਾਣਾ ਸੀ ਸਿਵਲ ਹਸਪਤਲ ਮੈਂ ਉਹਨਾਂ ਨੂੰ ਮਿਲਣ ਵਾਸਤੇ ਜੀ ਆ ਭਾਈ ਜਿਨ੍ਹਾਂ ਦੀ ਡੈਥ ਹੋ ਗਈ ਇਹ ਜਿੰਦੇ ਹੁੰਦੇ ਤੇ ਮੈਂ ਆਪਣੇ ਅਤੀ ਉਹਨਾਂ ਨੂੰ ਦੇ ਕੇ ਆਉਣੀ ਸੀ ਆਹ ਵਾਲੀ ਦਸਤਾਰ ਉਹਨਾਂ ਦੀ ਹੂੰ ਕਿਉਂਕਿ ਉਹਨਾਂ ਨੇ ਮਾਨ ਸਨਮਾਨ ਹੈ ਉਹਨਾਂ ਦਾ ਜੀ ਆ ਵੀ ਠੀਕ ਹੈ ਤੇ ਹੁਣ ਤੁਹਾਨੂੰ ਪਤਾ ਲੱਗਾ ਵੀ ਉਹਨਾਂ ਦੀ ਡੈਥ ਹੋ ਗਈ ਹੈ ਬਹੁਤ ਅਫਸੋਸ ਹੈ ਜੀ ਹੂੰ ਥੋੜੇ ਪੁਲਿਸ ਕਮਿਸ਼ਨਰ ਨੂੰ ਦੋਗੇ ਹਾਂ ਜੀ ਇਹ ਸਰ ਕਮਿਸ਼ਨਰ ਸਾਹਿਬ ਦੇ ਸਪੇਸ਼ ਹੋ ਕੇ ਤੇ ਆਪਾਂ ਦਸਤਾਰ ਉਹਨਾਂ ਦੀ ਦਿੱਤੀ ਜਾਏਗੀ ਠੀਕ ਦੁਪਾਇ ਮਨ